ਵੱਲਾ ਪਹਿਲਾ ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰਹ ਨਾ ਸਤ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰਹਿ ਨਾ ਸਤ ਮੂਡ ਮੁਡਾਈ ਕੈਸੀ ਨਾ ਸਤ ਪੜਿਆ ਦੇਸ ਫਿਰਹਿ ਸਤ ਰੁੱਖੀ ਡਰਖੀ ਪੱਥਰ ਆਪ ਤਿ ਸ਼ਾਵੈ ਦੁਖ ਸਹੈ ਨਾ ਸਤ ਹਸਤੀ ਬੱਧ ਸੰਗਲ ਨਾ ਸਤ ਜਿਸ ਸੋਈ ਜਸਨੋ ਦੇ ਤਿਸ ਆਏ ਮਿਲੈ ਨਾਨਕ ਦਾ ਕਾ ਮਿਲੈ ਵਡਾਈ ਜਿਸ ਘਟ ਭੀਤਰ ਸਬਦ ਰਵੈ ਕਾਟ ਮੇਰ ਹੋਂ ਸਭਨ ਅੰਦਰ ਜਸਹ ਖੁਆਈ ਤਿਸ ਕੌੜ ਕਹ ਜਸਹ ਦਿਖਾਲਾ ਵਟੜੇ ਤਸਹ ਪੁਲਾਵ ਕ ਜਸਹ ਪੁਲਾਈ ਪੰਦ ਸਰ ਤਿਸ ਹੈ ਦਿਖਾਵੇ ਕੋਣ ਮਹਲਾ ਪਹਿ ਜਾਪ ਤਪ ਸੰਜਮ ਭੀਖਿਆ ਕਰ ਪੋਨ ਦਾਨ ਕਾ ਕਰੇ ਸਰੀਰ

ਦਾ ਸੇਕ ਪੜਨ ਕੰਧ ਬੋਲ ਗੋਪੀ ਚੰਦ ਸਤ ਸਰੂਪ ਪਰਮ ਤੰਤ ਮਹੇਕਨarup ਮਹਲਾ ਆਇਆ ਪਖਲੇ ਕਾਇਆ ਕੀ ਅਗਨ ਬ੍ਰਹਮ ਉਪਰ ਜਲ ਸਭਨੇ ਬਿੰਦਨਾ ਦੇ ਚਰਣਾ ਤਿਸ ਪਖੰਡੇ ਜਰਾ ਮਰਣਾ ਬੋਲੈ ਚਰਪਟ ਸਤ ਸਿਰੂਪ ਪਰਮ ਤੰਤਵਹ ਲੇਖਨਾਰੂਪ ਮਹਲਾ ਪਹਿਲਾ ਸ ਲਟੇ ਬ੍ਰਹਮ ਗਗਨ ਮੰਡਲ ਮਹਾਰੂਪ ਤੰਮ ਅਹਨ ਸੇ ਅੰਤਰ ਰਹੈ ਤਿਆ ਮਹਾਰੇ ਕਿਨਾਰੂਪ ਮਹਲਾ ਪਹਿਲਾ ਕਿਉ ਮਰ ਮੰਦਾ ਕਿਉ ਜੀਵੇ ਜੁਗਤ ਕੰਨ ਪੜਾਏ ਕਿ ਆਖ ਜੈ ਭਗਤ ਤਨ ਨਸਤ ਏ ਕੋ ਨ ਕੋ ਰਸੋ ਅੱਖਰ ਜਿਤ ਰਹੇ ਹਾਇ ਤੂੰ ਪਛਾਵ ਜੇ ਸਮ ਕਰ ਸਹ ਮਨ ਸਦੇਹ ਗੁਰ ਬਚਨੀ ਪਾਇਆ ਸਬਿਆ ਤੁਮ ਰਾਮ ਪਛਾਤਾ ਬਾਹਰ ਮੂਲ ਨ ਖੋਜੀਐ ਕਰਮ ਹੈ ਵਿਧਾਤਾ ਮਨ ਮੁਖ ਹਰ ਮੰਦਰ ਕੇ ਸਾਰ ਨਾ ਜਾਣਨੀ ਤੈਨ ਜਨਮ ਮੰਗਵਤ ਸਭ ਮੈਂ ਇੱਕ ਵਰਤ ਦਾ ਘੁਰ ਸਭ ਦੇ ਨਾਈ ਸਭ ਮਹਿ ਇੱਕ ਵਰਤਦਾ Mm-hmm.